ਪਿਆਰੇ ਬੱਚਿਓ, ਅੱਜ ਅਸੀਂ ਦਸਵੀਂ ਜਮਾਤ ਦੇ ਸਮਾਜਿਕ ਸਿੱਖਿਆ ਵਿਸ਼ੇ ਨਾਲ ਸੰਬੰਧਿਤ ਪਾਠ ਨੰਬਰ ਚਾਰ ਕੁਦਰਤੀ ਬਨਸਪਤੀ, ਜੀਵ ਜੰਤੂ ਅਤੇ ਮਿੱਟੀ ਦੇ ਵਿਚਲੀਆਂ ਮਿੱਟੀਆਂ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ ਕਿ ਇਹ ਕਿਸ-ਕਿਸ ਜਗ੍ਹਾ ਦੇ ਉੱਤੇ ਸਥਿਤ ਹਨ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪਰਬਤੀ ਮਿੱਟੀ ਦੀ। ਤਾਂ ਵਿਦਿਆਰਥੀਓ, ਪਰਬਤੀ ਮਿੱਟੀ ਇਹ ਪੀਲੇ ਰੰਗ ਦੇ ਵਿੱਚ ਹੈ, ਇਹ ਜੰਮੂ ਕਸ਼ਮੀਰ, ਆਪਾਂ ਇਸ ਜਗ੍ਹਾ ਤੇ ਭਰਨਾ ਹੈ। ਉਸ ਤੋਂ ਬਾਅਦ ਉੱਤਰਾਖੰਡ, ਇਸ ਜਗ੍ਹਾ ਦੇ ਉੱਤੇ ਭਰਨਾ ਹੈ। ਉਸ ਤੋਂ ਬਾਅਦ ਹੈ ਸਿੱਕਿਮ, ਉਹ ਇਸ ਜਗ੍ਹਾ ਦੇ ਉੱਤੇ ਭਰਨਾ ਹੈ। ਔਰ ਉਸ ਤੋਂ ਬਾਅਦ ਅਰੁਣਾਚਲ ਪ੍ਰਦੇਸ਼, ਬਿਲਕੁਲ ਪਹਾੜੀ ਏਰੀਆ, ਇਸ ਪਲੇਸ ਦੇ ਉੱਤੇ ਭਰਨਾ ਹੈ। ਉਸ ਤੋਂ ਅਗਲੀ ਮਿੱਟੀ ਹੈ ਜਲੋੜ ਮਿੱਟੀ। ਇਹ ਵਿਦਿਆਰਥੀ ਹੁੰਦੀ ਹੈ ਪੰਜਾਬ ਦੇ ਵਿੱਚ, ਇਸ ਐਰੋ ਦੇ ਕੋਲ। ਉਸ ਦੇ ਨਾਲ ਹਰਿਆਣਾ, ਇਸ ਐਰੋ ਦੇ ਕੋਲ। ਉਸ ਤੋਂ ਬਾਅਦ ਵਿਦਿਆਰਥੀਓ ਅਗਲਾ ਹੈ ਉੱਤਰ ਪ੍ਰਦੇਸ਼, ਉਹ ਵੀ ਇਸ ਐਰੋ ਦੇ ਕੋਲ ਉੱਤਰ ਪ੍ਰਦੇਸ਼ ਹੈ। ਉਸ ਦੇ ਨਾਲ ਸੂਬਾ ਹੈ ਬਿਹਾਰ, ਇਸ ਜਗ੍ਹਾ ਦੇ ਉੱਤੇ। ਔਰ ਉਸ ਤੋਂ ਬਾਅਦ ਹੈ ਪੱਛਮੀ ਬੰਗਾਲ, ਇਸ ਪਲੇਸ ਦੇ ਉੱਤੇ ਤੁਸੀਂ ਭਰਨਾ ਹੈ। ਔਰ ਨਾਲ ਹੈ ਪੂਰਬੀ ਤੇ ਪੱਛਮੀ ਤਟੀ ਮੈਦਾਨ, ਇਸ ਜਗ੍ਹਾ ਦੇ ਉੱਤੇ। ਇਹਨਾਂ ਮੈਦਾਨਾਂ ਦੇ ਵਿੱਚ ਵੀ ਕੁਝ ਜਗ੍ਹਾ ਤੇ ਜਲੋੜ ਮਿੱਟੀ ਪਾਈ ਜਾਂਦੀ ਹੈ। ਅਗਲੀ ਮਿੱਟੀ ਹੈ ਲੇਟਰਾਈਟ ਮਿੱਟੀ। ਲੇਟਰਾਈਟ ਮਿੱਟੀ ਵਿਦਿਆਰਥੀ ਹੁੰਦੀ ਹੈ ਛੋਟਾ ਨਾਗਪੁਰ ਦੇ ਪਠਾਰ ਦੇ ਵਿੱਚ, ਇਸ ਜਗ੍ਹਾ ਦੇ ਉੱਤੇ ਸਥਿਤ ਹੈ। ਉਸ ਤੋਂ ਬਾਅਦ ਅਗਲੀ ਮਿੱਟੀ ਕਾਲੀ ਮਿੱਟੀ, ਜੋ ਕਿ ਕਪਾਹ ਦੀ ਖੇਤੀ ਲਈ ਚੰਗੀ ਹੈ, ਇਹ ਹੁੰਦੀ ਹੈ ਮੱਧ ਪ੍ਰਦੇਸ਼ ਦੇ ਵਿੱਚ, ਇਸ ਐਰੋ ਦੇ ਕੋਲ। ਉਸ ਤੋਂ ਬਾਅਦ ਤੁਸੀਂ ਭਰਨਾ ਹੈ ਮਹਾਰਾਸ਼ਟਰ ਦੇ ਵਿੱਚ, ਇਸ ਜਗ੍ਹਾ ਦੇ ਕੋਲ ਭਰਨਾ ਹੈ। ਉਸ ਤੋਂ ਬਾਅਦ ਵਿਦਿਆਰਥੀਓ ਗੁਜਰਾਤ, ਬਿਲਕੁਲ ਰਾਜਸਥਾਨ ਦੇ ਬਿਲਕੁਲ ਨੀਚੇ ਇਸ ਜਗ੍ਹਾ ਦੇ ਉੱਤੇ। ਉਸ ਤੋਂ ਬਾਅਦ ਹੈ ਕਰਨਾਟਕ, ਕਰਨਾਟਕ 'ਚ ਵੀ ਕਾਲੀ ਮਿੱਟੀ ਹੁੰਦੀ ਹੈ ਇਸ ਪਲੇਸ ਦੇ ਵਿੱਚ। ਉਸ ਤੋਂ ਅਗਲੀ ਮਿੱਟੀ ਹੈ ਵਿਦਿਆਰਥੀਓ ਲਾਲ ਮਿੱਟੀ। ਲਾਲ ਮਿੱਟੀ ਜੋ ਹੈ ਵਿਦਿਆਰਥੀਓ ਹੁੰਦੀ ਹੈ ਤਾਮਿਲਨਾਡੂ ਦੇ ਵਿੱਚ, ਇਸ ਜਗ੍ਹਾ ਦੇ ਉੱਤੇ ਤੁਸੀਂ ਭਰ ਦੇਣਾ ਹੈ ਐਰੋ ਕੋਲ। ਫਿਰ ਕਰਨਾਟਕ ਦੇ ਵਿੱਚ ਇਸ ਜਗ੍ਹਾ ਦੇ ਕੋਲ ਤੁਸੀਂ ਭਰਨਾ ਹੈ। ਔਰ ਉਸ ਤੋਂ ਬਾਅਦ ਹੈ ਆਂਧਰਾ ਪ੍ਰਦੇਸ਼, ਆਂਧਰਾ ਪ੍ਰਦੇਸ਼ ਬਿਲਕੁਲ ਨਾਲ ਲੱਗਦਾ ਇਸ ਦੇ, ਇਸ ਜਗ੍ਹਾ ਦੇ ਉੱਤੇ। ਉਸ ਤੋਂ ਬਾਅਦ ਉੜੀਸਾ, ਉੜੀਸਾ ਇਸ ਜਗ੍ਹਾ ਦੇ ਉੱਤੇ ਸਥਿਤ ਹੈ ਉੜੀਸਾ, ਇੱਥੇ ਭਰਨਾ ਹੈ। ਉਸ ਤੋਂ ਬਾਅਦ ਉੱਤਰੀ ਪੂਰਬੀ ਭਾਰਤ, ਇਸ ਪਲੇਸ ਦੇ ਉੱਤੇ ਤੁਸੀਂ ਭਰਨਾ ਹੈ। ਉਸ ਤੋਂ ਅਗਲੀ ਹੈ ਵਿਦਿਆਰਥੀਓ ਮਾਰੂਥਲੀ ਮਿੱਟੀ, ਜੋ ਕਿ ਇਸ ਪਿੰਕ ਕਲਰ ਦੇ ਵਿੱਚ ਹੈ, ਗੁਲਾਬੀ ਕਲਰ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਹੁੰਦੀ ਹੈ। ਰਾਜਸਥਾਨ ਇਸ ਜਗ੍ਹਾ ਦੇ ਉੱਤੇ ਸਥਿਤ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਅਸੀਂ ਡੈਲਟਾਈ ਜਾਂ ਜਵਾਰੀ ਮਿੱਟੀ ਦੀ। ਉਹ ਇਸ ਤਰ੍ਹਾਂ ਵਿਦਿਆਰਥੀਓ ਬੰਗਾਲ ਦੀ ਖਾੜੀ ਦੇ ਉੱਪਰਲੇ ਪਾਸੇ ਇੱਥੇ ਸਥਿਤ ਹੈ ਜਾਂ ਇਸ ਸਰਕਲ ਦੇ ਵਿੱਚ ਸਥਿਤ ਹੈ। ਔਰ ਇਸ ਤੋਂ ਬਾਅਦ ਤੀਸਰੀ ਜਗ੍ਹਾ ਤੇ ਇੱਥੇ ਉਹ ਪਾਈ ਜਾਂਦੀ ਹੈ। ਇਸ ਤਰ੍ਹਾਂ ਇਹ ਸਨ ਸਾਡੀਆਂ ਮਿੱਟੀਆਂ, ਜੋ ਕਿ ਅਸੀਂ ਜਾਣੀਆਂ ਕਿ ਕਿੱਥੇ ਕਿੱਥੇ, ਕਿਹੜੇ ਕਿਹੜੇ ਰਾਜ ਦੇ ਵਿੱਚ ਕਿਹੜੀ ਕਿਹੜੀ ਮਿੱਟੀ ਪਾਈ ਜਾਂਦੀ ਹੈ। ਧੰਨਵਾਦ।